ਇਹ ਗੱਡੀ 34.05 ਕਿਲੋਮੀਟਰ ਦੀ ਐਵਰੇਜ ਦਿੰਦੀ ਆ। ਆਲਟੋ ਉਲਟੋ ਨਾਲੋਂ ਬਾਈ ਇਹ ਗੱਡੀ ਮੈਨੂੰ ਵਧੀਆ ਲੱਗੀ, ਕਿਉਂਕਿ ਇੱਕ ਤਾਂ ਐਵਰੇਜ ਇਹਦੀ ਬਹੁਤ ਜ਼ਿਆਦਾ ਆ, ਬਾਕੀ ਸਪੇਸ ਖੁੱਲੀ ਡੁੱਲੀ ਆ। ਆਏ ਨਹੀਂ ਹੈਗਾ ਤੰਗ ਤੁੰਗ ਹੋ ਕੇ, ਜਿਵੇਂ ਆਲਟੋ ਉਲਟੋ ਦੇ ਵਿੱਚ ਬੰਦਾ ਤੰਗ ਹੋ ਕੇ ਬਹਿੰਦਾ, ਉਵੇਂ ਨਹੀਂ। ਪਿੱਛੇ ਆਹ ਲਾਈਟਾਂ ਹੀ ਸਕਾਰਪੀਓ ਨੇ ਲਾਈਆਂ ਤੇ ਗੱਡੀ ਦੀ ਉਚਾਈ ਬਹੁਤ ਜ਼ਿਆਦਾ ਆ। ਇਹਦੀ ਉਚਾਈ ਮੈਨੂੰ ਲੱਗਦਾ ਬਰੀਜਾ ਦੇ ਬਰਾਬਰ ਹੀ ਹੋਊ, ਸਵਿਫਟ ਡਿਜ਼ਾਇਰ ਨਾਲੋਂ ਵੀ ਖੁੱਲੀ ਹੋਊਗੀ ਇਹ ਗੱਡੀ। ਤੇ ਹੁਣ ਆਪਾਂ ਬੈਠੇ ਆਂ ਵਿੱਚ, ਮੇਰਾ ਤਕਰੀਬਨ 5 ਫੁੱਟ 11 ਇੰਚ ਕੱਦ ਆ। ਕਰੋ ਚੈੱਕ ਕਰਾਂ ਦੀ ਆ, ਸਿਰ ਦਾ ਫਰਕ ਦੇਖੋ ਕਿੰਨਾ, 6.25 ਫੁੱਟ ਦਾ ਬੰਦਾ ਆਰਾਮਦਾਰੀ ਨਾਲ ਬਹਿ ਸਕਦਾ।
ਕੰਫਰਟ ਪੂਰਾ ਹੈਗਾ, ਐ ਨਹੀਂ ਹੈਗਾ ਗੋਡੇ ਗਾਡੇ ਵੱਜਣਗੇ ਹਨਾ ਵਿੱਚ।
ਜਮਾਂ ਹੀ ਸਵਾਲ ਹੀ ਨਹੀਂ ਪੈਦਾ ਹੁੰਦਾ। ਅੱਜ ਬਈ ਆਪਾਂ ਰਿਵਿਊ ਕਰਨਾ ਵੈਗਨਰ ਬੇਸ ਮਾਡਲ ਦਾ, ਤੇ ਇਹ ਗੱਡੀ ਪੈਟਰੋਲ ਵੀ ਆ, CNG ਵੀ ਆ, ਦੋਵਾਂ ਤੇ ਚੱਲਦੀ ਆ, ਤੇ ਬਿਲਕੁਲ ਜੈਨੂਅਨ ਆਪਾਂ ਰਿਵਿਊ ਕਰਾਂਗੇ। ਤੇ ਆਜੋ ਆਪਾਂ ਕਰਦੇ ਆਂ ਫਿਰ ਰਿਵਿਊ ਸ਼ੁਰੂ। ਇਹ ਆ ਮਿੱਤਰੋ ਵੈਗਨਰ ਦਾ base model CNG plus petrol variant। ਤੇ ਸਭ ਤੋਂ ਪਹਿਲਾਂ ਆਪਾਂ ਮੇਨ ਗੱਲ ਆ ਜਿਹੜੀ ਇੰਜਣ ਦੇ ਬਾਰੇ ਜੇ ਗੱਲ ਕਰ ਲਈਏ ਤਾਂ ਇਹਦੇ ਵਿੱਚ K10C ਵਾਲਾ ਇੰਜਣ ਆ 998 cc ਦਾ, ਤੇ ਜਿਹੜਾ ਕਿ ਤਿੰਨ ਸਿਲੰਡਰ ਦੇ ਵਿੱਚ ਆਉਂਦਾ ਵਾ। ਤੇ ਹੁਣ ਆਪਾਂ ਗੱਲ ਕਰ ਲਈਏ ਗੱਡੀ ਦੀ ਲੁੱਕ ਦੀ, ਤਾਂ ਕਾਫੀ ਟਾਈਮ ਪਹਿਲਾਂ ਜਿਹੜੀ ਕੰਪਨੀ ਨੇ ਜਿਹੜੀ ਇਹਦੀ ਲੁੱਕ ਚੇਂਜ ਕਰਤੀ ਸੀ। ਤੇ ਹੁਣ ਆਪਾਂ ਜੇ ਫਰੰਟ ਤੋਂ ਦੇਖੀਏ ਤਾਂ ਇਹਦੇ ਨਾਲ ਜਿਹੜਾ ਬੇਸ ਮਾਡਲ ਆ, ਇਹਦੇ ਨਾਲ ਆਪਾਂ ਨੂੰ ਫੌਗ ਲੈਂਪ ਨਹੀਂ ਮਿਲਦੇ, ਉਹ ਇਸ ਤੋਂ ਉੱਪਰਲੇ ਮਾਡਲਾਂ ਦੇ ਵਿੱਚ ਆਉਂਦੇ ਆ। ਤੇ ਆਪਾਂ ਜੇ ਇਹ ਗੱਡੀ ਨੂੰ ਬਾਹਰੋਂ ਦੇਖਦੇ ਹਾਂ ਤਾਂ ਇਦਾਂ ਲੱਗਦਾ ਵੀ ਗੱਡੀ ਇਹ ਤੰਗ ਜੀ ਹੋਊਗੀ, ਪਰ ਜਮਾ ਇਸ ਦੇ ਉਲਟਾ, ਇਹਦੇ ਵਿੱਚ ਸਪੇਸ ਬਹੁਤ ਜ਼ਿਆਦਾ ਆ। ਸਪੇਸ ਪਲੱਸ ਇਹਦੀ ਐਵਰੇਜ ਬਹੁਤ ਵਧੀਆ, CNG ਤੇ ਇਹ ਐਵਰੇਜ ਦਿੰਦੀ ਆ। ਤਾਂ ਕੰਪਨੀ 34.05 ਦੀ ਇਹਦੀ ਐਵਰੇਜ ਦੱਸਦੀ ਆ ਤੇ ਇੰਨੇ ਦੀ ਇਹ ਦਿੰਦੀ ਵੀ ਆ। ਤੇ ਆਪਾਂ ਤੁਹਾਨੂੰ ਵਿੱਚੋਂ ਵੀ ਦਿਖਾ ਦਿੰਦੇ ਆ। ਤੇ ਸਭ ਤੋਂ ਜਿਹੜੀ ਮੈਨੂੰ ਉਹਦੀ ਵਧੀਆ ਚੀਜ਼ ਲੱਗੀ ਆ ਬਾਈ, ਉਹ ਹੈਗੀ ਆ ਇਹਦੀ ਸਪੇਸ। ਸਵਿਫਟ ਡਿਜ਼ਾਇਰ ਨਾਲੋਂ ਵੀ ਇਹਦੇ ਵਿੱਚ ਨਾ ਵੱਧ ਸਪੇਸ ਆ ਤੇ ਉੱਚੀ ਵੀ ਬਹੁਤ ਆ। ਤੁਸੀਂ ਇਹ ਦੇਖ ਵੀ ਸਕਦੇ ਹੋ, ਉੱਚੀ ਇਹ ਮੈਨੂੰ ਲੱਗਦਾ ਵੀ ਜਾਣੀ ਬਰੀਜ਼ਾ ਦੇ ਬਰਾਬਰ ਹੋਊਗੀ, ਹੋ ਸਕਦਾ ਉਹ ਤੋਂ ਉੱਚੀ ਹੀ ਹੋਵੇ ਹਨਾ। ਤੇ ਸੋ ਆਪ ਤੁਹਾਨੂੰ ਦਿਖਾ ਦਿੰਦੇ ਆ ਵਿੱਚੋਂ ਵੀ ਗੱਡੀ। ਤੇ ਸੋ ਲਓ ਬਈ, ਇਹ ਹੈਗੀ ਆ ਵਿੱਚੋਂ। ਹੁਣ ਮੇਰੀ ਜਿਵੇਂ 5 ਫੁੱਟ 11 ਇੰਚ ਜਿਹੜੀ ਹਾਈਟ ਆ, ਤੇ ਆ ਤੁਸੀਂ ਦੇਖੋ ਗੋਡੇ ਗੋਡੇ ਜਮਾ ਨਹੀਂ, ਕੋਈ ਮਤਲਬ ਹੀ ਨਹੀਂ ਵੀ ਗੋਡੇ ਗੋਡੇ ਨਾਲ ਲੱਗਣਗੇ ਹਨਾ। ਤੇ ਉਸ ਤੋਂ ਬਿਨਾਂ ਤੁਸੀਂ ਸੀਟ ਜਿੰਨੀ ਮਰਜ਼ੀ ਇਹਨੂੰ ਪਿੱਛੇ ਕਰ ਸਕਦੇ ਹੋ ਹਨਾ। ਉਹ ਸੀਟਾਂ ਸੂਟਾਂ ਪੂਰੀਆਂ ਕੰਫਰਟੇਬਲ ਆ, ਤੇ ਜਿਹੜੇ ਫਿਕਸ ਇਹਨਾਂ ਦੇ ਹੈਡਰੈਸਟ ਕਰਤੇ ਵਿੱਚ। ਤੇ ਬਾਕੀ ਜਿਹੜਾ ਕਲਰ ਕੰਬੀਨੇਸ਼ਨ ਆ, ਉਹ ਬਹੁਤ ਸੋਹਣਾ ਲੱਗਦਾ ਗੱਡੀ ਦੇ ਵਿੱਚ ਹਨਾ। ਆ ਜਿਵੇਂ ਸੀਟਾਂ ਦੇ ਨਾਲ ਦਾ ਕਲਰ ਹੋ ਗਿਆ, ਇਹ ਬਹੁਤ ਘੈਂਟ ਲੱਗਦੀ ਹੈ ਚੀਜ਼। ਉਸ ਤੋਂ ਬਿਨਾਂ ਇਹਦੀਆਂ ਪਾਵਰ ਵਿੰਡੋ ਆ, ਜਿਹੜੀਆਂ ਮੂਹਰਲੀਆਂ ਨੇ ਉਹ ਪਾਵਰ ਵਿੰਡੋ ਆ, ਪਿੱਛੇ ਦੂਜਾ ਪੁਰਾਣਾ ਸਿਸਟਮ ਹੀ ਚੱਲਦਾ, ਉਹ ਵੀ ਤੁਹਾਨੂੰ ਦਿਖਾਉਣਾ ਵਾ। ਤੇ ਆ ਇਹਦੇ AC ਵੈਂਟ ਹੋ ਗਏ ਹਨਾ। ਤੇ ਜਿਹੜਾ ਡੈਸ਼ਬੋਰਡ ਆ, ਠੀਕ ਠਾਕ ਕੁਆਲਿਟੀ ਆ ਇਹਦੀ ਵੀ। ਤੇ ਉਸ ਤੋਂ ਬਿਨਾਂ ਤੁਸੀਂ ਆਹ ਦਾ ਮੀਟਰ ਚੈੱਕ ਕਰ ਸਕਦੇ ਹੋ, ਆਪਾਂ ਤੁਹਾਨੂੰ ਚਾਬੀ ਲਾ ਕੇ ਵੀ ਦਿਖਾ ਦਿੰਨੇ ਆ। ਤੇ ਆ ਤੁਸੀਂ ਚੈੱਕ ਕਰ ਸਕਦੇ ਹੋ ਬਈ ਇਹਦਾ ਮੀਟਰ, RPM ਵਾਲਾ ਮੀਟਰ ਜਿਹੜਾ ਇਹ ਤੇ ਹੈ ਨਹੀਂਗਾ। ਆ ਦੇਖੋ, ਇਧਰਲੀ ਸਾਈਡ ਜਾਂ ਪੈਟਰੋਲ ਵਾਲੇ ਟੱਕ ਆ ਤੇ ਇਧਰਲੀ ਸਾਈਡ CNG ਵਾਲੇ ਟੱਕ ਆ ਹਨਾ। ਬਾਈ ਚਾਂਸ ਕਿਤੇ ਕਈ ਵਾਰ ਕੀ ਹੁੰਦਾ ਕਿ CNG ਹਰ ਥਾਂ ਅਵੇਲੇਬਲ ਨਹੀਂ ਹੁੰਦੀ, ਤਾਂ ਐ ਨਹੀਂ ਹੈਗਾ ਵੀ ਤੁਹਾਡੀ ਗੱਡੀ ਖੜ ਜਾਊਗੀ, ਤੇ ਪੈਟਰੋਲ ਤੇ ਵੀ ਚੱਲੂਗੀ ਇਹ। ਸੋ ਇਧਰੋਂ ਜਿਹੜੇ ਇਹਦਾ ਮੋਡ ਚੇਂਜ ਹੋ ਜਾਂਦਾ ਆ ਜਗ੍ਹਾ ਤੋਂ। ਤੇ ਸੋ ਇਹਦੇ ਜਾਣੀ ਪੰਜ ਗੇਅਰ ਆ, ਛੇਵਾਂ ਬੈਕ ਆ। ਤੇ ਬਾਕੀ ਜੇ ਤੁਸੀਂ ਆਰਮ ਰੈਸਟ ਵਗੈਰਾ ਲਵਾਉਣਾ ਚਾਹੁੰਦੇ ਹੋ, ਉਹ ਤੁਹਾਨੂੰ ਪਤਾ ਬਾਹਰੋਂ ਜਿਹੜਾ ਕੋਈ ਮਰਜ਼ੀ ਲਵਾਈ ਜਾਓ। ਤੇ ਆਪਾਂ ਇਹਦੇ ਰੇਟ ਦੀ ਵੀ ਗੱਲ ਕਰਾਂਗੇ, ਪਹਿਲਾਂ ਤੁਹਾਨੂੰ ਦਿਖਾ ਦਈਏ ਵੀ ਇਹ ਗੱਡੀ ਦੇ ਵਿੱਚ ਹੈ ਕੀ ਕੀ ਆ। ਇਹਦੇ ਦੋ ਏਅਰ ਬੈਗ ਆ, ਇੱਕ ਆਹ ਸਾਈਡ ਤੇ ਇੱਕ ਏਅਰ ਬੈਗ ਇੱਥੇ ਆ। ਤੇ ਬਾਕੀ ਇਹਦੇ ਕੰਟਰੋਲ ਕੋਈ ਮਿਲਦਾ ਨਹੀਂ ਆਪਾਂ ਨੂੰ, ਤੇ ਬਿਲਕੁਲ ਸਿੰਪਲ ਸਟੀਅਰਿੰਗ ਆ। ਤੇ ਬਾਕੀ AC ਇਹ ਗੱਡੀ ਦਾ, ਯਾਨੀ ਕਿ ਪਰਸਨਲੀ ਮੈਂ ਤੁਹਾਨੂੰ ਦੱਸਾਂ ਤਾਂ AC ਇਹ ਗੱਡੀ ਦਾ ਬਹੁਤ ਕਾਮਯਾਬ ਆ। ਬਾਕੀ ਆ ਲੌਕ ਲੂਕ ਵਾਲਾ ਸਿਸਟਮ ਵੀ ਆ ਹਨਾ, ਉਹ ਜਿਹੜਾ ਸਿਸਟਮ ਹੈਗਾ ਇਹ ਤੇ। ਤੇ ਪਿੱਛੋਂ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਆਪਾਂ। ਸੋ ਆਹ ਦੇਖੋ, ਆਹ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਸ਼ੀਸ਼ੇ ਦੇ ਪਿੱਛੋਂ ਦੂਆ ਪੁਰਾਣਾ ਸਿਸਟਮ ਹੀ ਆ, ਹੱਥ ਨਾਲ ਹੀ ਲਾਹੁਣੇ ਚਾੜ੍ਹਨੇ ਪੈਂਦੇ ਆ। ਸੋ ਆਹ ਹੁਣ ਤੁਸੀਂ ਦੇਖੋ ਬਈ ਸਪੇਸ ਗੱਡੀ ਦੇ ਪਿੱਛੇ। ਤੇ ਆਹ ਹੁਣ ਪੂਰੀ ਸੀਟ ਪਿੱਛੇ ਨੂੰ ਕੀਤੀ ਹੋਈ ਆ, ਫੇਰ ਵੀ ਬੰਦਾ ਜਾਣੀ ਕਿ ਐ ਨਹੀਂ ਹੈਗਾ ਤੰਗ ਜਿਹਾ ਹੋ ਕੇ ਬੈਠੂਗਾ, ਫੇਰ ਵੀ ਆਰਾਮਦਾਰੀ ਨਾਲ ਬੰਦਾ ਇੱਥੇ ਬਹਿ ਸਕਦਾ ਵਾ। ਇਮਾਨਦਾਰੀ ਨਾਲ ਮੈਨੂੰ ਜਿਹੜੀ ਚੀਜ਼ਾਂ ਤੋਂ ਇਹ ਗੱਡੀ ਵਧੀਆ ਲੱਗੀ ਤੁਹਾਨੂੰ ਉਹ ਦੱਸਦਾ। ਜੇ ਕਿਸੇ ਬੰਦੇ ਨੇ ਮਤਲਬ ਐਵਰੇਜ ਤੋਂ ਗੱਡੀ ਲੈਣੀ ਆ, ਕਈ ਵਾਰੀ ਕਿਸੇ ਦੇ ਵੱਡੀ ਗੱਡੀ ਹੁੰਦੀ ਆ, ਅਗਲਾ ਛੋਟੀ ਭਾਲਦਾ ਹੁੰਦਾ ਨਾਲ, ਤਾਂ ਆਲਟੋ ਉਲਟੋ ਨਾਲੋਂ ਬਾਈ ਇਹ ਗੱਡੀ ਮੈਨੂੰ ਵਧੀਆ ਲੱਗੀ, ਕਿਉਂਕਿ ਇੱਕ ਤਾਂ ਐਵਰੇਜ ਇਹਦੀ ਬਹੁਤ ਜ਼ਿਆਦਾ ਆ, ਬਾਕੀ ਸਪੇਸ ਖੁੱਲ੍ਹੀ ਡੁੱਲ੍ਹੀ ਆ, ਐ ਨਹੀਂ ਹੈਗਾ ਤੰਗ ਤੁੰਗ ਹੋ ਕੇ, ਜਿਵੇਂ ਆਲਟੋ ਉਲਟੋ ਦੇ ਵਿੱਚ ਬੰਦਾ ਤੰਗ ਹੋ ਕੇ ਬਹਿੰਦਾ, ਉਵੇਂ ਨਹੀਂ ਹੈਗਾ, ਇਹਦੇ ਵਿੱਚ ਖੁੱਲ੍ਹਾ ਡੁੱਲ੍ਹਾ ਬੰਦਾ ਬਹਿੰਦਾ। ਤੇ ਉਸ ਤੋਂ ਬਿਨਾਂ ਜਿਵੇਂ ਬਾਜ਼ਾਰ ਬਜ਼ੂਰ ਦੇ ਵਿੱਚ ਤੁਸੀਂ ਇਹ ਗੱਡੀ ਲੈ ਕੇ ਜਾਣੀ ਹੁੰਦੀ ਆ ਹਨਾ, ਡੇਲੀ ਦੇ ਕੰਮ ਕੁੰਮ ਵਾਸਤੇ, ਤਾਂ ਮੈਂ ਕਹਿੰਦਾ ਯਾਰ ਪੂਰੀ ਕੰਫਰਟੇਬਲ ਗੱਡੀ ਆ। ਇਹਨਾਂ ਨੇ ਪਿੱਛੇ ਆਹ ਲਾਈਟਾਂ ਜੀਆਂ ਸਕਾਰਪੀਓ ਨੇ ਲਾਈਆਂ ਤੇ ਸਪੇਸ ਵੀ ਵਿੱਚ ਸਕਾਰਪੀਓ ਵਾਲੀ ਹੋਈ ਆ। ਤੇ ਹੁਣ ਤੁਹਾਨੂੰ ਡਿੱਗੀ ਦਿਖਾ ਦਿੰਦੇ ਆ ਆਪਾਂ ਇਹਦੀ ਵਿੱਚ, ਤੇ ਬਾਕੀ ਇਹਦੇ ਸੈਂਸਰ ਲੱਗੇ ਹੋਏ ਆ ਆਹ। ਤੇ ਕਹਿਣ ਤੋਂ ਭਾਵ ਬਈ ਮਤਲਬ ਬਣਾਈ ਇਹਨਾਂ ਨੇ ਸਕਾਰਪੀਓ ਸੀ, ਮਤਲਬ ਥੋੜ੍ਹੀ ਜਿਹੀ ਸੁੰਗੜ ਗਈ, ਇਹਨਾਂ ਨੇ ਥੋੜ੍ਹੀ ਜਿਹੀ ਘੋਟ ਜ਼ਿਆਦੇ ਦੇਤੀ। ਤੇ ਬਾਕੀ ਇਹਦੇ ਵਿੱਚ ਬੂਟ ਸਪੇਸ ਬਹੁਤ ਜ਼ਿਆਦੇ ਆ, ਤੇ ਇਹਦੇ ਵਿੱਚ ਸਿਲੰਡਰ ਸਲੰਡਰ ਰੱਖਿਆ ਹੋਣ ਕਰਕੇ ਵੀ, ਜਿਵੇਂ ਟਾਇਰ ਟੂਰ ਪਿਆ ਤਾਂ ਵੀ ਇਹਦੇ ਵਿੱਚ ਸਮਾਨ ਬਹੁਤ ਕੁਝ ਰੱਖਿਆ ਜਾ ਸਕਦਾ, ਜੇ ਸਮਾਨ ਸਮੂਨ ਰੱਖਣਾ। ਤੁਸੀਂ ਆਹ ਦੇਖੋ, ਚਾਹੇ ਇਹਨੂੰ ਲਾਹ ਦਿਓ, ਜਿਹੜੀ ਆਹ ਸੀਟ ਆ ਇਹ ਵੀ ਮੂਹਰ ਨੂੰ ਡਿੱਗ ਪੈਂਦੀ ਆ। ਤੇ ਆਹ ਸਿਸਟਮ ਵੀ ਜਿਹੜਾ ਲੈ ਗਿਆ, ਲੈ ਸਪੇਸ ਹੀ ਸਪੇਸ ਆ ਇਹਦੇ ਵਿੱਚ। ਤੇ ਇਹਦੀ ਹੁਣ ਲਾਸਟ ਤੇ ਆਪਾਂ ਜੇ ਇਹਦੀ ਕੀਮਤ ਦੀ ਗੱਲ ਕਰ ਲਈਏ, ਇਹਦੀ ਕੀਮਤ ਇਹ ਗੱਡੀ ਪਈ ਆ 7,25,000 ਰੁਪਏ ਦੀ। ਤੇ ਸਾਰਾ ਯਾਨੀ ਕਿ ਸਿਸਟਮ ਕਾਪੀ ਕੂਪੀ ਸਾਰਾ ਕੁਝ ਵਿੱਚ ਪਾ ਕੇ। ਬਾਕੀ ਤੁਸੀਂ ਆਪਦੇ ਏਰੀਏ 'ਚ ਜਿੱਥੇ ਤੁਹਾਨੂੰ ਏਜੰਸੀ ਜਿਹੜੀ ਲੱਗਦੀ ਆ ਉੱਥੋਂ ਪਤਾ ਕਰ ਸਕਦੇ ਹੋ ਹਨਾ ਵੀ ਕਿੰਨੀ ਕੀਮਤ ਹੈ ਇਹਦੀ। ਸੋ ਇਹ ਸੀਗਾ ਬਾਈ ਰਿਵਿਊ ਇਹਦਾ, ਤੇ ਕਿਵੇਂ ਲੱਗੀ ਤੁਹਾਨੂੰ ਵੀਡੀਓ ਕਮੈਂਟ ਕਰਕੇ ਵੀ ਦੱਸਿਓ ਤੇ ਸ਼ੇਅਰ ਵੀ ਕਰ ਦਿਓ।